ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਦੁਪਹਿਰ ਦੇ ਵੱਜ ਚੁੱਕੇ ਆ ਦੋ ਤੇ ਅੱਜ ਆਪਾਂ ਵਲੌਗ ਸ਼ੁਰੂ ਕੀਤਾ। ਹੁਣ ਧੁੱਪ ਤਾਂ ਬਹੁਤ ਸੋਹਣੀ ਲੱਗੀ, ਅੱਜ ਤਾਂ ਹਵਾ ਵੀ ਨਹੀਂ ਚੱਲਦੀ, ਇੱਥੇ ਬੈਠਿਆ ਜਾਂਦਾ, ਮਤਲਬ ਕੱਲ੍ਹ ਸ਼ਾਮੇ ਨਹੀਂ ਸੀ ਬੈਠਿਆ ਜਾਂਦਾ। ਇੱਧਰ ਮੰਮੀ ਮੇਥੇ ਡੋਂਗ ਰਹੇ ਆ। ਅੱਜ ਆਪਾਂ ਬਣਾਵਾਂਗੇ ਮੇਥਿਆਂ ਦੀ ਭੁਰਜੀ। ਤੇ ਹੁਣ ਆਪਾਂ ਦੇਖਦੇ ਡੈਡੀ ਹੋਣੀ ਕੀ ਕਰਦੇ ਆ। ਆਪਾਂ ਤੁਹਾਨੂੰ ਪਹਿਲਾਂ ਵਾਲੇ ਪਾਰਟ ਦੇ ਵਿੱਚ ਦਿਖਾਇਆ ਸੀਗਾ ਵੀ ਆਹ ਸਾਫ਼ ਕੀਤਾ ਸੀ ਤੇ ਇੱਥੇ ਆਪਾਂ ਹੈਪੀ ਸੀਡਰ ਲਾਉਣਾ ਸੀ ਕੱਲ੍ਹ, ਤੇ ਕੱਲ੍ਹ ਲਾਈਟ ਨਾ ਹੋਣ ਕਰਕੇ ਆਪਾਂ ਹੈਪੀ ਸੀਡਰ ਧੋਤਾ ਨਹੀਂ ਗਿਆ। ਫਿਰ ਸੋਚਿਆ ਵੀ ਧੋ ਕੇ ਲਾਵਾਂਗੇ, ਉਹ ਧੋ ਲਿਆ। ਹੁਣ ਆਪਾਂ ਉਹਨੂੰ ਅੰਦਰ ਲਾਵਾਂਗੇ ਤੇ ਟਰਾਲਾ ਅੰਦਰ ਲੱਗਾ ਵਾ ਸੀ। ਹੁਣ ਆਪਾਂ ਇਹਨੂੰ ਉੱਥੇ ਬਾਹਰ ਕੱਢਤਾ, ਬਾਸਪਤੀ ਨਾਲ ਲੱਦਿਆ ਪਿਆ। ਹੁਣ ਆਪਾਂ ਜਿਹੜੇ ਸੰਦ ਬਾਹਰ ਆ, ਉਹ ਸਾਰੇ ਸੰਦ ਆਪਾਂ ਕਰਾਂਗੇ ਅੰਦਰ ਤੇ ਫਿਰ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਟਰਾਲਾ ਲਾਤਾ, ਹੁਣ ਆਪਾਂ ਹੈਪੀ ਸੀਡਰ ਪਾ ਕੇ ਲੈ ਕੇ ਆਵਾਂਗੇ ਤੇ ਫਿਰ ਹੈਪੀ ਸੀਡਰ ਲਾਵਾਂਗੇ ਅੰਦਰ। ਤੇ ਇੱਕ ਆਪਣੀ ਜ਼ੀਰੋ ਡਰੈਲ ਬਾਹਰ ਖੜੀ ਹੈ, ਜ਼ੀਰੋ ਡਰੈਲ ਅੰਦਰ ਲਾਵਾਂਗੇ। ਹੈਪੀ ਸੀਡਰ ਆਪਾਂ ਧੋਤਾ ਤੇ
ਪਾ ਦੇ। ਕੀ ਮਨ ਮਨ ਸੀਗਾ। ਨਹੀਂ ਨਹੀਂ, ਵਧੀਆ ਕਰਿਆ ਬਾਈ, ਬਹੁਤ ਵਧੀਆ ਕਰਿਆ। ਆ ਬਾਈ ਫੀਤੇ ਪਾਉਂਦੇ ਆ, ਇਹ ਲੋਕੇ ਜਾਂਦੇ ਆ। ਉਹ ਪਾਸੇ ਹੋ ਜਾ।
ਹੈਪੀ ਸੀਡਰ ਆਪਾਂ ਇੱਥੇ ਲਾਤਾ, ਬਾਈ ਥੱਲੇ ਕੁੱਟ ਕੇ ਦਿੰਦੇ ਆ। ਤੇ ਹੁਣ ਆਪਾਂ ਦੂਜੀ ਮਸ਼ੀਨ ਪਾ ਕੇ ਲੈ ਕੇ ਆਉਂਦੇ ਤੇ ਫਿਰ ਉਹ ਵੀ ਅੰਦਰ ਕਰਦੇ ਆ। ਚੱਲਦੇ ਆ ਤੇ ਮਸ਼ੀਨ ਪਾ ਕੇ ਲੈ ਕੇ ਆਉਂਦੇ ਆ ਕਣਕ ਬੀਜਣ ਵਾਲੀ, ਤੇ ਫਿਰ ਉਹ ਵੀ ਲਾਉਂਦੇ ਆ ਆਪਾਂ ਅੰਦਰ। ਤੇ ਅੱਜ ਆਪਾਂ ਸਾਰੇ ਸੰਦ ਅੰਦਰ ਲਾ ਦੇਣੇ ਜਿਹੜੇ ਆਪਣੇ ਬਾਹਰ ਆ, ਤੇ ਕੰਮ ਨਿਬੇੜ ਦੇਣਾ। ਚਲੋ ਹੁਣ ਆਪਾਂ ਇਹਨੂੰ ਲਾਉਂਦੇ ਆ ਅੰਦਰ। ਹੁਣ ਆਪਾਂ ਜ਼ੀਰੋ ਡਰੈਲ ਪਾਵਾਂਗੇ, ਉਹ ਲਾਤੀ ਤੇ ਜ਼ੀਰੋ ਡਰੈਲ ਪਾਵਾਂਗੇ।
ਖਾਣੇ ਕੱਲ ਸਿਰ ਘਟਾਵਾਂਗੇ ਅਸੀਂ। ਇੱਕ ਉਹ ਬੈਠੇ ਆ, ਉਹਨਾਂ ਨੇ ਵੀ ਸਿਰ ਘਟਾਉਣਾ। ਨਾ ਘੁਮਾ ਕੇ ਬਾਜਰਾ।
ਹੁਣ ਆਪਾਂ ਕਰ ਰਹੇ ਹਾਂ ਟਰਾਲਾ ਅੰਦਰ ਬਾਸਪਤੀ ਵਾਲਾ। ਤੇ ਆਪਾਂ ਟਰਾਲਾ ਅੰਦਰ ਲਾਤਾ ਵਾ ਤੇ ਹੁਣ ਬਸ ਡਰਮ ਰਹਿ ਗਿਆ ਆਪਣਾ ਗੱਲਾਂ ਅੰਦਰ ਲਾਉਣ ਵਾਲਾ, ਤੇ ਡਰਮ ਹੁਣ ਆਪਾਂ ਲਾ ਦਾਂਗੇ ਅੰਦਰ। ਚਲੋ ਬਈ, ਹੁਣ ਅਸੀਂ ਪਾਉਣ ਲੱਗੇ ਹਾਂ ਆਲੂਆਂ ਤੇ ਰੇਹ, ਤੇ ਬੋਰੀਆਂ ਆਪਾਂ ਸੱਟਤੀਆਂ, ਉਹ ਆਲੂਆਂ ਦੇ ਮੱਥੇ ਵੀ ਤੇ ਆਹ ਆਲੂਆਂ ਦੇ ਮੱਥੇ ਵੀ। ਇੱਥੇ ਰੇਹ ਪਾ ਲਈ ਆ, ਦੋ ਬੋਰੀਆਂ ਰੇਹ ਦੀਆਂ,
ਦੋ ਬੋਰੀਆਂ ਰੇਹ ਦੀਆਂ ਕਿੱਲੇ ਦੀਆਂ ਤੇ ਇੱਕ ਆ ਸਿੰਜੈਂਟਾ ਦਾ ਸਲਫਰ ਪਾ ਰਹੇ ਹਾਂ ਅਸੀਂ ਕਿੱਲੇ ਦਾ ਤਿੰਨ ਕਿੱਲੋ ਦਾ ਹਿਸਾਬ, ਤਿੰਨ ਕਿੱਲੋ ਦਾ ਹਿਸਾਬ ਬਾਈ ਸਲਫਰ ਪਾ ਰਹੇ ਹਾਂ ਆਲੂਆਂ ਤੇ ਕਿੱਲੇ ਦਾ, ਤੇ ਦੋ ਬੋਰੀਆਂ ਰੇਹ ਦੀਆਂ ਪਾ ਰਹੇ ਹਾਂ ਯੂਰੀਏ ਦੀਆਂ ਕਿੱਲੇ ਤੇ ਆਲੂਆਂ ਦੇ। ਆਲੂ ਵੇਖੋ ਆਪਣੇ, ਇੱਕ ਰਾਂ ਰੇਹ ਪਾਈ ਆ ਤੇ ਇੱਕ ਰਾਂ ਸਪਰੇਅ ਕੀਤੀ ਆ, ਆਲੂ ਬਹੁਤ ਚੰਗੇ ਬਾਈ। ਧੰਨਵਾਦ, ਫਿਰ ਤੁਹਾਨੂੰ ਛਿੜਕ ਦੇ ਦਿਖਾਉਂਦੇ ਆ।
ਅੱਛਾ, ਉਹ ਪਾ ਲਿਓ। ਇਹ ਹੋ ਗਿਆ ਤਿੰਨ,
ਡੇਢ ਡੇਢ ਡੇਢ
ਡੇਢ ਡੇਢ ਹੋ ਗਈ।
ਤਿੰਨ ਹੋਈਆਂ ਆਹ
ਤਿੰਨ ਚਾਰ ਸਾਢੇ ਚਾਰ ਹੋ ਗਈ।
ਹਾਂ, ਡੇਢ ਡੇਢ ਹੋ ਗਈ। ਹਾਂ,
ਹਾਂ,
ਤੇ ਡੇਢ ਬਾਲਟੀ ਬਚ ਗਈ ਨਾ,
ਅੱਧੀ ਵਧੀਆ।
ਅੱਧੀ ਵਧੀਆ।
ਅੱਧੀ ਬਚ ਗਈ ਇਹਦੇ ਚੋਂ।
ਹਾਂ
ਹਾਂ, ਅੱਧੀ ਵਧੀਆ, ਅੱਧੀ ਤੇ ਦੋ ਦੋ ਬੁੱਕ ਪਾ ਦੇ
ਹੋਰ ਪਾ ਦੇ ਥੋੜੀ ਥੋੜੀ ਪਾ ਦੇ ਹੋਰ, ਅੱਧੀ ਭਰ ਲਾ, ਉਸ ਹਿਸਾਬ ਨਾਲ ਪਾ ਦੇ, ਤੰਨੀ ਵੰਡ ਕਰ ਦੇ।
ਬਸ।
ਆ ਜੁੰਡਲੇ ਆ ਜੁੰਡਲੇ ਬਸ ਜੁੰਡਲੇ ਆ।
ਬਾਹਲੀ ਆ।
ਕਿੰਨੇ ਗੇੜੇ ਲਾਵਾਂਗੇ ਇਹਦੇ ਨਾਲ?
ਆਉਣ ਜਾਣ
ਹੁਣ ਜਾਣ ਜੀ।
ਆ ਜਾ ਬਈ, ਇੱਕ ਗੇੜੇ ਚ ਹੋਰ ਪੱਖਾ ਕੱਢ ਦਾਂਗੇ।
ਚਲੋ
ਲੈ ਬਾਈ, ਰੇ ਪਾਉਣ ਕੱਲੇ ਆ ਬੰਦੇ, ਇਹ ਵੇਖਣੇ ਆ ਵੀ ਕਿਵੇਂ ਦਾਣੇ ਨਾਲ ਦਾਣਾ ਛੱਡਦਾ ਕਿ ਨਹੀਂ। ਇਹ ਜਮਾਂ ਕੰਮ ਕਰਕੇ ਰਾਜੀ ਨਹੀਂ ਗੇ। ਦੋ ਘੰਟੇ ਹੋ ਗਏ ਇਹਨਾਂ ਨੂੰ ਇੱਥੇ ਬੈਠਿਆਂ ਨੂੰ। ਵੱਧ ਲੈ ਕੇ ਚੱਲੇ ਆ ਵੀ। ਹਾਂ ਲੱਕੀ,
ਨਹੀਂ, ਉਧਰੋਂ ਦੋ ਮੁੜ ਆਵਾਂਗੇ, ਇੱਕ ਬਾਹਰ ਕੱਢ ਦਾਂਗੇ ਬਾਹਰ।
ਬਸ ਬਈ, ਇਹ ਐਸਾ ਨਾ ਸਿਰੇ ਜਾ ਲੂਗੇ, ਉਧਰੋਂ ਮੁੜ ਕੇ ਆਏ। ਉਹ ਸਿਰੇ ਜਦੋਂ ਉੱਧਰ
ਲੱਗੀ ਕਿੱਲੇ ਦੀ ਇਹ ਆ।
ਚਲੋ। ਹਾਂਜੀ, ਆਪਾਂ ਉਧਰਲੇ ਮੱਥੇ ਜਾ ਕੇ ਤੇ ਜਿਹੜੀ ਆਪਾਂ ਰੇਹ ਬਾਕੀ ਦੀ ਰਹਿ ਗਈ ਸੀ, ਕੁਛ ਤਾਂ ਆਪਾਂ ਪਾ ਕੇ ਇਹਨਾਂ ਨੂੰ ਭੇਜਤਾ ਸੀ, ਬਾਕੀ ਜਿਹੜੀ ਪੱਲੀ ਤੇ ਰਹਿ ਗਈ ਸੀ ਆਪਾਂ ਬੋਰੀਆਂ 'ਚ ਭਰ ਕੇ ਤੇ ਉਧਰਲੇ ਮੱਥੇ ਲੈ ਗਏ ਸੀਗੇ, ਤੇ ਆਪਾਂ ਇਹਨਾਂ ਨੂੰ ਪਾ ਜਾਂਦੀ। ਹੁਣ ਉਧਰੋਂ ਮੁੜਦੇ ਆ ਗਏ। ਹੁਣ ਆਪਾਂ ਆਹ ਦੋ ਬੋਰੀਆਂ ਰਲਾਵਾਂਗੇ ਤੇ ਇਹਦੇ 'ਚ ਸਲਫਰ ਰਲਾਵਾਂਗੇ ਤੇ ਫਿਰ ਇਹਨਾਂ ਨੂੰ ਫਿਰ ਭਰ ਕੇ ਤੋਰ ਦਾਂਗੇ ਉਧਰ ਨੂੰ। ਠੀਕ ਹੈ, ਹੁਣ ਤਾਇਆ ਆਉਂਦਾ ਉਹ ਉੱਥੋਂ ਸਮਾਨ ਚੱਕ ਕੇ, ਹੁਣ ਆਪਾਂ ਇੱਥੇ ਰਲਾ ਲਾਂਗੇ ਇਹਨਾਂ ਨੂੰ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਦੁਬਾਰਾ। ਉਹਨਾਂ ਕੋਲ ਰਹੇ ਇੱਕ ਵਾਰ ਪਾ ਕੇ ਅਸੀਂ ਦੁਬਾਰਾ ਭੇਜਤੇ ਸੀ, ਉਹ ਉੱਥੇ ਪਹੁੰਚ ਗਏ। ਹੁਣ ਅਸੀਂ ਜਾਂਦੇ ਹਾਂ, ਇਹਨੂੰ ਲਾ ਭਰ ਲਏ, ਅੱਧੇ ਅੱਧੇ ਕਰ ਲਏ ਸੀ ਬੋਰੀਆਂ। ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆ ਜਾਓ ਬਾਬੇ।
ਵੀਰੋ ਭੈਣੋ, ਜਿਹੜਾ ਸਾਡਾ ਤੁਸੀਂ ਵੇਹਣੇ ਆ ਬਲੌਗ, ਬਹੁਤ ਬਹੁਤ ਧੰਨਵਾਦ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਠੀਕ ਹੈ ਬਾਈ ਜੀ। ਆ ਸਾਡਾ ਫੋਰਮੈਨ ਸਾਹਿਬ ਆ, ਇਹ ਅਸੀਂ ਸੀਜ਼ਨ ਲਾਇਆ, ਸੀਜ਼ਨ ਲਾ ਕੇ ਕਣਕ ਦੀ ਰਿਪੇਅਰ ਕਰਤੀ ਮਸ਼ੀਨ ਦੀ। ਅਸੀਂ ਕਣਕ ਤੇ ਇੱਕ ਮਸ਼ੀਨ ਕਰਕੇ ਘਲਿਆਰਤੀ ਆ, ਸਾਰੀ ਰਿਪੇਅਰ ਕਰਤੀ ਆ। ਨਾਲ ਇਹਨੇ ਸਾਡੇ ਨਾਲ ਘਰ ਵਾਂਗੂ ਆਪਣਾ ਕਣਕ ਬਿਜਾਈ, ਸਾਰਾ ਕੰਮ ਧੰਦਾ ਕਰਾਇਆ ਤੇ ਮਸ਼ੀਨ ਦਾ ਕੰਮ ਕਰਾਇਆ, ਤੇ ਵਿਚਾਰਾ ਇੱਥੇ ਹੀ ਰਿਹਾ। ਹੋ ਗਿਆ ਇਹਨੂੰ ਦੋ ਮਹੀਨਿਆਂ ਦੇ ਨੇੜੇ ਹੋ ਗਿਆ ਇੱਥੇ ਰਹਿੰਦੇ ਨੂੰ, ਤੇ ਅੱਜ ਅਸੀਂ ਉਹਨਾਂ ਨੂੰ ਗੱਡੀ ਤੇ ਬਹਾ ਕੇ ਸਪੈਸ਼ਲ ਘਰੇ ਛੱਡਣ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।